ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕਿਵੇਂ ਤੁਸੀਂ ਸਭ ਠੀਕ ਹੋ? ਉਮੀਦ ਕਰਦੀ ਹਾਂ ਤੁਸੀਂ ਸਭ ਠੀਕ ਹੀ ਹੋਵੋਗੇ। ਪਰ ਸਾਡੀ ਜਿਹੜੀ ਬਹੂ ਆ, ਮੇਰੀ ਨੂੰਹ ਆ, ਉਹ ਠੀਕ ਨਹੀਂ ਹੈਗੀ। ਉਹਨੂੰ ਕੀ ਗੱਲ ਹੈ, ਮੈਂ ਤੁਹਾਨੂੰ ਦੱਸਦੀ ਹਾਂ। ਵੀ ਅੱਜ ਖੜੇ ਖੜੇ ਰੋਟੀ ਬਣਾਉਂਦੀ ਸੀ ਤੇ ਕਹਿੰਦੀ, ਮੰਮੀ ਵੀ ਮੇਰੇ ਤਾਂ ਲੱਤਾਂ ਬਹੁਤ ਦੁਖਦੀਆਂ ਆ, ਮੇਰੇ ਕੋਲ ਬੈਠਿਆ ਵੀ ਨਹੀਂ ਜਾਂਦਾ। ਇਹਦੇ ਕੀ ਕਾਰਨ ਆ? ਸਭ ਤੋਂ ਪਹਿਲਾਂ ਤਾਂ ਆਪਾਂ ਕਾਰਨ ਦੱਸਦੇ ਹਾਂ। ਦੇਖੋ, ਇੱਕ ਤਾਂ ਪਹਿਲਾਂ ਆਪਾਂ ਕੀ ਕਰਦੇ ਸੀਗੇ, ਕੱਪੜੇ ਵੀ ਹੱਥ ਨਾਲ ਧੋਂਦੇ ਸੀਗੇ। ਚਲੋ ਹੁਣ ਬਾਹਰ ਅੰਦਰ ਤਾਂ ਆਪਾਂ ਖੇਤਾਂ 'ਚ ਤਾਂ ਚਲੋ ਨਹੀਂ ਆਪਾਂ ਕਹਿੰਦੇ, ਸੀਟਾਂ ਵੀ ਆਪਣੇ ਪਹਿਲਾਂ ਪਹਿਲਾਂ ਤਾਂ ਦੂਸਰੀਆਂ ਹੀ ਲਵਾਉਂਦੇ ਸੀ ਨਾ, ਜਿਹੜੀਆਂ ਪੈਰਾਂ ਵਾਲੀਆਂ ਹੁੰਦੀਆਂ ਆ। ਹੁਣ ਤਾਂ ਕਹਿੰਦੇ ਜੇ ਪੈਰਾਂ ਵਾਲੀ ਸੀਟ ਆ ਜੀ, ਇਹਨਾਂ ਨੂੰ ਤਾਂ ਅਕਲ ਹੈ ਨਹੀਂ ਗੀ, ਤੇ ਉਹ ਦੂਜੀਆਂ ਸੀਟਾਂ ਇੰਗਲਿਸ਼ ਸੀਟ ਰਖਾਓ, ਹਨਾ। ਪਰ ਆਪਾਂ ਨੂੰ ਇਹ ਨਹੀਂ ਪਤਾ ਵੀ ਜਿਹੜੀ ਦੂਸਰੀ ਸੀਟ ਆ, ਸਿੰਪਲ ਸੀਟ ਆ, ਜਿਹੜੀ ਪਹਿਲਾਂ ਆਪਾਂ ਰੱਖਦੇ ਸੀ, ਉਹਦੇ ਕਿੰਨੇ ਫਾਇਦੇ ਆ। ਹੁਣ ਰੋਟੀ ਦੇਖੋ, ਖਾਣਾ ਬਣਾਉਣਾ ਉਹ ਵੀ ਖੜੇ ਹੋ ਕੇ। ਅੱਗੇ ਅਸੀਂ ਅਸੀਂ ਮੈਂ ਆਪਣੇ ਟਾਈਮ ਦੀ ਵੀ ਗੱਲ ਕਰਦੀ ਹਾਂ, ਅਸੀਂ ਚੁੱਲ੍ਹੇ ਤੇ ਰੋਟੀ ਬਣਾਈ ਦੀ ਸੀਗੀ ਜਾਂ ਫੱਟੀ ਤੇ ਬਹਿਣਾ। ਜੇ ਫੱਟੀ ਤੇ ਵੀ ਬਹਿੰਦੇ ਸੀ ਤਾਂ ਆਪਣੇ ਗੋਡੇ ਤਾਂ ਕਮ ਸੇ ਕਮ ਇੱਦਾਂ ਮੁੜਦੇ ਹੀ ਸੀ ਨਾ, ਗੋਡੇ ਤਾਂ ਮੁੜਦੇ ਹੀ ਸੀ। ਤੇ ਫਿਰ ਆਪਾਂ ਦੇਖੋ ਕਿੰਨਾ ਕੰਮ ਸੀ। ਵਿਹੜੇ ਕੱਚੇ ਹੁੰਦੇ ਸੀ, ਮਿੱਟੀ ਫੇਰਨੀ, ਉਹ ਤਾਂ ਫੱਟੀਆਂ ਤੇ ਵੀ ਨਹੀਂ ਸੀ ਬੈਠ ਹੁੰਦਾ, ਪੈਰਾਂ ਭਾਰੀ ਬੈਠ ਕੇ ਫੇਰੀ ਦੀ ਸੀ। ਕਿੱਡੇ ਕਿੱਡਾ ਕਿੱਡਾ ਵੱਡਾ ਵਿਹੜਾ ਹੋਣਾ, ਸਾਰੇ ਮਿੱਟੀ ਫੇਰਨੀ, ਅੰਦਰ ਬਾਹਰ ਮਿੱਟੀ ਫੇਰਨੀ। ਇਹ ਵੀ ਇੱਕ ਸਾਡੇ ਲਈ ਕਸਰਤ ਸੀ। ਕੱਪੜੇ ਧੋਣੇ, ਉਹ ਵੀ ਕਸਰਤ ਸੀ। ਅਸੀਂ ਬੈਠ ਕੇ ਇੱਕ ਇੱਕ ਖਾਣਾ ਬਣਾਉਂਦੇ ਸੀ, ਉਹ ਵੀ ਸਾਡੀ ਸਿਹਤ ਲਈ ਬਹੁਤ ਵਧੀਆ ਸੀ। ਜੇ ਅਸੀਂ ਚੁੱਲ੍ਹੇ 'ਚ ਫੂਕਾਂ ਮਾਰਦੇ ਸੀ ਤਾਂ ਉਹ ਵੀ ਸਾਡੇ ਲਈ ਕਿੰਨਾ ਵਧੀਆ ਸੀ। ਤੇ ਪਰ ਹੁਣ ਤੁਸੀਂ ਜਰਾ ਕੁ ਦੇਖ ਲਓ ਤੇ ਕਹਿੰਦੇ ਜੀ ਸਾਡੇ ਨਾੜਾਂ ਨਾੜਾਂ ਸਾਡੀਆਂ ਬਲੋਕ ਹੁੰਦੀਆਂ ਜਾਂਦੀਆਂ ਦਿਮਾਗ ਦੀਆਂ, ਸਿਰ ਨੂੰ ਸਮਝ ਨਹੀਂ ਆਉਂਦੀ ਹੈਗੀ ਕੀ ਕਰੀਏ। ਤੁਸੀਂ ਥੋੜ੍ਹੇ ਦਿਨ ਕੋਈ ਰੀਲ ਦਾ ਹੋਲ ਹੁੰਦਾ ਆ, ਉਹ ਲੈ ਲਓ, ਉਹਦੇ ਵਿੱਚ ਤੁਸੀਂ ਥੋੜ੍ਹੇ ਦਿਨ ਨਾ ਫੂਕਾਂ ਮਾਰਨੀਆਂ ਸ਼ੁਰੂ ਕਰ ਦਿਓ, ਜਿੱਦਾਂ ਆਪਾਂ ਭੂਕਣੇ ਨਾਲ ਫੂਕਾਂ ਮਾਰਦੇ ਸੀ। ਅੱਜ ਕੱਲ੍ਹ ਦੇ ਬੱਚਿਆਂ ਨੂੰ ਤਾਂ ਭੂਕਣਿਆਂ ਦਾ ਵੀ ਨਹੀਂ ਪਤਾ ਹੋਣਾ ਵੀ ਉਹ ਕੀ ਹੁੰਦੇ ਆ। ਤੁਸੀਂ ਦੇਖਿਓ, ਥੋੜ੍ਹੇ ਦਿਨ ਕਰਕੇ ਦੇਖੋ, ਆਪਣੇ ਦਿਮਾਗ ਦੀਆਂ ਨਾੜਾਂ ਜਿਹੜੀਆਂ ਉਹ ਸਹੀ ਹੋ ਜਾਣਗੀਆਂ। ਜ਼ਰੂਰ ਕਰਕੇ ਦੇਖੋ, ਐਨ ਨਾੜਾਂ ਆਪਣੀਆਂ ਜਿਹੜੀਆਂ ਦਿਮਾਗ ਦੀਆਂ ਨਾ ਖੁੱਲ੍ਹ ਜਾਣਗੀਆਂ, ਜਦੋਂ ਆਪਾਂ ਕਿਸੇ ਚੀਜ਼ ਦੇ ਵਿੱਚ ਇਸ ਤਰ੍ਹਾਂ ਆਪਾਂ ਫੂਕਾਂ ਮਾਰਾਂਗੇ, ਠੀਕ ਆ। ਦੂਸਰੀ ਗੱਲ ਇਹ ਆ ਵੀ ਮੈਂ ਜਦ ਸਾਡੀ ਵਹੁਟੀ ਨੇ ਦੱਸਿਆ ਵੀ ਮੰਮੀ ਵੀ ਮੇਰੇ ਇੱਦਾਂ ਇੱਦਾਂ ਕਰਕੇ ਮੇਰੇ ਇੱਥੇ ਹੈ ਨਾ, ਉਹਨੇ ਮੈਨੂੰ ਦੱਸਿਆ, ਕਹਿੰਦੀ ਵੀ ਇੱਦਾਂ ਹੈ ਨਾ ਐਡੜੀਆਂ, ਕਹਿੰਦੀ ਮੰਮੀ ਬੋਲਾਂ ਜਿਹੀਆਂ ਬਣੀਆਂ ਹੋਈਆਂ ਆ ਇੱਥੇ ਗੋਡਿਆਂ ਦੇ ਥੱਲੇ ਇੱਥੇ। ਉਹਨੇ ਮੈਨੂੰ ਦੱਸਿਆ ਵੀ ਮੰਮੀ ਇੱਥੇ ਬੋਲਾਂ ਬਣੀਆਂ। ਜਦ ਮੈਂ ਦੇਖਿਆ ਸੱਚੀ ਉਹਦੇ ਐਡੜੀਆਂ ਬੋਲਾਂ ਬਣੀਆਂ ਹੋਈਆਂ। ਦੱਸੋ ਕੀ ਉਮਰ ਆ ਹਜੇ ਤੇ ਕੀ ਕਰਨਗੇ ਬੱਚੇ। ਤੇ ਮੈਂ ਉਹਨੂੰ ਅੱਜ ਤੋਂ ਹੀ ਕਹਿ ਦਿੱਤਾ ਆ ਵੀ ਡੰਡੇ ਵਾਲਾ ਪੋਚਾ ਜਾਂ ਦੂਜਾ ਪੋਚਾ ਬਿਲਕੁਲ ਨਹੀਂ ਲਾਉਣਾ ਤੇ ਬੈਠ ਕੇ ਪੋਚਾ ਲਾਉਣਾ ਆ। ਕਿ ਦੇਖੋ, ਹਲੇ ਬੱਚਿਆਂ ਦੀ ਸਾਰੀ ਜ਼ਿੰਦਗੀ ਪਈ ਆ, ਹਲੇ ਬਹੁਤ ਜ਼ਿੰਮੇਵਾਰੀਆਂ ਇਹਨਾਂ ਨੇ ਨਿਭਾਉਣੀਆਂ ਆ। ਜੇ ਹੁਣੇ ਇਹਨਾਂ ਦੇ ਗੋਡੇ ਗਿੱਟੇ ਦੁਖਣ ਲੱਗ ਪਏ ਤੇ ਕੱਲ੍ਹ ਕਦੋਂ ਆਇਆ? ਤੇ ਮੈਂ ਤਾਂ ਇਹਨੂੰ ਅੱਜ ਹੀ ਆਪਾਂ ਜਿਹੜਾ ਪੋਚਾ ਆ ਉਹ ਕਹਿ ਤਾ ਵੀ ਆਪ ਤੂੰ ਪੋਚਾ ਲਾਉਣਾ ਆ, ਬਹਿ ਕੇ ਲਾਉਣਾ, ਥੋੜ੍ਹਾ ਕੰਮ ਮੈਂ ਖੜ੍ਹੇ ਹੋਣ ਵਾਲਾ ਕਰੂੰਗੀ, ਥੋੜ੍ਹਾ ਤੂੰ ਕਰੀਂ, ਪਰ ਪੋਚਾ ਤੂੰ ਲਾਉਣਾ ਬਹਿ ਕੇ, ਝਾੜੂ ਵੀ ਲਾਉਣਾ ਬਹਿ ਕੇ। ਅੱਗੇ ਸਿਆਣੀਆਂ ਜਨਾਨੀਆਂ ਜਿਹੜੀਆਂ ਸੀ ਨਾ, ਘਰ ਦੇ ਵਿੱਚ ਕੋਈ ਸਿਆਣੀ ਔਰਤ ਹੁੰਦੀ ਸੀ, ਉਹਨੇ ਕਹਿਣਾ ਬਹਿ ਕੇ ਝਾੜੂ ਫੇਰੋ। ਤੇ ਅਸੀਂ ਵੀ ਗੁੱਸਾ ਕਰਦੇ ਸੀ ਵੀ ਸਾਨੂੰ ਕਿਉਂ ਕਿਹਾ ਇੱਦਾਂ, ਪਰ ਨਹੀਂ, ਉਹਦੇ ਵਿੱਚ ਸਾਡੀ ਭਲਾਈ ਸੀਗੀ। ਪਰ ਉਦੋਂ ਬੁੜੀਆਂ ਨੂੰ ਇਹ ਨਹੀਂ ਪਤਾ ਹੁੰਦਾ ਸੀ ਵੀ ਸਾਡੇ ਗੋਡੇ ਠੀਕ ਰਹਿੰਦੇ ਆ। ਉਹ ਤਾਂ ਕਹਿੰਦੀਆਂ ਹੁੰਦੀਆਂ ਸੀ ਵੀ ਝਾੜੂ ਘਸੇ ਨਾ, ਵੀ ਜੇ ਅਸੀਂ ਬਹਿ ਕੇ ਝਾੜੂ ਫੇਰਦੇ ਹਾਂ ਤਾਂ ਸਾਰਾ ਝਾੜੂ ਫਿਰਦਾ ਆ, ਉਹਦੇ ਨਾਲ ਝਾੜੂ ਦੀ ਘਸਾਈ ਘੱਟ ਹੁੰਦੀ ਆ। ਜੇ ਅਸੀਂ ਖੜ੍ਹੇ ਖੜ੍ਹੇ ਝਾੜੂ ਫੇਰਦੇ ਹਾਂ ਤਾਂ ਝਾੜੂ ਜਿਹੜਾ ਹੈ ਜਲਦੀ ਛੋਟਾ ਜਿਹਾ ਹੋ ਜਾਂਦਾ ਸੀ। ਤੇ ਬੁੜੀਆਂ ਕਹਿੰਦੀਆਂ ਹੁੰਦੀਆਂ ਸੀਗੀਆਂ ਬਹਿ ਕੇ ਝਾੜੂ ਫੇਰੋ। ਹਾਂਜੀ, ਮੈਂ ਇਹ ਕਹਿੰਦੀ ਹਾਂ ਵੀ ਚਲੋ ਜੇ ਹੁਣ ਤੁਹਾਡੇ ਤੁਸੀਂ ਆਪਣੇ ਨਾ ਹੁਣ video ਚੱਲਦੀ ਚੱਲਦੀ ਇਸ ਤਰ੍ਹਾਂ ਨਾ ਤੁਸੀਂ ਆਪਣੇ ਗੋਡਿਆਂ ਦੇ ਥੱਲੇ ਇਸ ਤਰ੍ਹਾਂ ਹੱਥ ਲਾ ਕੇ ਦੇਖੋ, ਜੇ ਤੁਹਾਡੇ ਉਹ ਬੋਲ ਜਿਹੀ ਬਣੀ ਹੋਈ ਆ ਤਾਂ ਤੁਸੀਂ ਹੁਣ ਤੋਂ ਹੀ ਹੈ ਨਾ ਆਪਣਾ ਜਿਹੜੀ ਆ ਕਸਰਤ ਵਗੈਰਾ ਆ ਉਹ ਕਰਨੀ ਸ਼ੁਰੂ ਕਰ ਦਿਓ। ਦੇਖੋ, ਆਪਾਂ ਨੂੰ ਜਿਹੜੀ ਆਪਾਂ ਦਵਾਈਆਂ ਖਾਂਦੇ ਆ ਨਾ ਗੋਡਿਆਂ ਦੀਆਂ, ਲੱਤਾਂ ਦੀਆਂ, ਸਾਡੀਆਂ ਦੁਖਦੀਆਂ ਆ। ਹਾਂ, ਮੈਂ ਇਹ ਕਹਿੰਦੀ ਆ ਵੀ ਦਵਾਈਆਂ ਨਾਲ ਆਰਾਮ ਤਾਂ ਜ਼ਰੂਰ ਆ ਜਾਂਦਾ ਆ, ਪਰ ਇੱਕ ਦਵਾਈ ਜੇ ਆਪਾਂ ਨੂੰ ਨਾ ਆਰਾਮ ਆਉਂਦਾ ਆ, ਉਹ ਦੂਸਰਾ ਦੁੱਖ ਜ਼ਰੂਰ ਲਾ ਦਿੰਦੀ ਆ। ਇਹ ਵੀ ਗੱਲ ਨੋਟ ਕਰਨ ਵਾਲੀ ਆ। ਤਾਂ ਤੁਸੀਂ ਕੀ ਕਰਨਾ ਆ, ਮੈਂ ਜੋ ਮੈਂ ਕਰਦੀ ਮੈਂ ਤੁਹਾਨੂੰ ਉਹੀ ਦੱਸੂੰਗੀ। ਚਲੋ ਹੁਣ ਤਾਂ ਮੈਂ ਬੈੱਡ 'ਤੇ ਬੈਠੀ ਆ ਨਾ, ਪਰ ਆਪਾਂ ਇਹਨੂੰ ਹੋ ਸਕੇ ਤਾਂ ਆਪਾਂ ਜ਼ਮੀਨ 'ਤੇ ਬਹਿ ਕੇ ਜਿਹੜੀ ਕਸਰਤ ਆ ਉਹ ਕਰਨੀ ਆ। ਤੁਸੀਂ ਪਤਾ ਕੀ ਕਰਨਾ, ਇਸ ਤਰ੍ਹਾਂ ਬਹਿ ਜਾਣਾ ਆ ਸਿੱਧੇ ਬਿਲਕੁਲ, ਆਹ ਢੂਈ ਵੀ ਜਿਹੜੀ ਇਹਨੂੰ ਸਿੱਧੇ ਇਸ ਤਰ੍ਹਾਂ ਰੱਖਣਾ ਆ। ਆਪਣੇ ਹੱਥਾਂ ਨੂੰ ਤੁਸੀਂ ਇਸ ਤਰ੍ਹਾਂ ਇਹਨਾਂ ਦੇ ਕੋਲ ਲੈ ਆਉਣਾ, ਠੀਕ ਆ। ਤੇ ਇਹਨਾਂ ਨੂੰ ਤੁਸੀਂ ਇਸ ਤਰ੍ਹਾਂ ਨਾ ਪਹਿਲਾਂ ਇਸ ਤਰ੍ਹਾਂ ਇਹਨਾਂ ਬਿਲਕੁਲ ਪੈਰਾਂ ਨੂੰ ਅੱਗੇ ਖਿੱਚ ਕੇ ਰੱਖਣਾ ਆ ਇਸ ਤਰ੍ਹਾਂ। ਫਿਰ ਤੁਸੀਂ ਗਿਣਤੀ ਕਰਨੀ ਆਪਣੀ ਇੱਕ ਤੋਂ ਲੈ ਕੇ ਦਸ ਤੱਕ। ਇਹ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਇਸ ਤਰ੍ਹਾਂ, ਠੀਕ ਹੈ। ਇਹ ਨਹੀਂ ਵੀ ਕਾਹਲੀ ਕਾਹਲੀ ਗਿਣਨੇ, ਤੁਸੀਂ ਇਸ ਤਰ੍ਹਾਂ ਜਿੰਨਾ ਤੁਸੀਂ ਖਿੱਚ ਸਕਦੇ ਆ ਪੈਰਾਂ ਨੂੰ ਓਨਾ ਖਿੱਚਣਾ। ਫਿਰ ਇਸੇ ਤਰ੍ਹਾਂ ਆਪਣੇ ਵੱਲ ਨੂੰ ਪੈਰ ਕਰਨੇ ਆ ਇਸ ਤਰ੍ਹਾਂ, ਇਸ ਤਰ੍ਹਾਂ। ਜਦੋਂ ਤੁਸੀਂ ਇਸ ਤਰ੍ਹਾਂ ਪੈਰਾਂ ਨੂੰ ਆਪਣੇ ਵੱਲ ਕਰੋਗੇ, ਤੁਹਾਡੇ ਇਹਨਾਂ ਚੀਜ਼ਾਂ ਦੇ ਵਿੱਚ ਜਿਹੜੀ ਆ ਖਿੱਚ ਜ਼ਰੂਰ ਪਊਗੀ। ਕਰਕੇ ਜ਼ਰੂਰ ਦੇਖਿਓ ਤੁਸੀਂ ਮੇਰੇ ਕਹਿਣ ਤੇ, ਕਿਉਂਕਿ ਮੈਂ ਵੀ ਇਹੀ ਕਰਦੀ ਆ। ਤੁਸੀਂ ਇਸ ਤਰ੍ਹਾਂ ਕਰਨਾ ਆ, ਫਿਰ ਦਸ ਗਿਣਨੇ ਆ, ਠੀਕ ਆ। ਤੇ ਫਿਰ ਜੇ ਤੁਹਾਡੇ ਘਰ ਸਿਲਾਈ ਮਸ਼ੀਨ ਹੈਗੀ ਆ, ਉਹਦਾ ਸਟੈਂਡ ਹੈਗਾ ਆ, ਚਲੋ ਨਹੀਂ ਵੀ ਆਪਾਂ ਮਸ਼ੀਨ ਰੱਖੀ ਨਾ, ਉਹਨੂੰ ਤੁਸੀਂ ਉਹਨੂੰ ਚਲਾਓ ਇਸ ਤਰ੍ਹਾਂ ਕਰਕੇ। ਤੁਸੀਂ ਇਹ ਦੇਖੋ, ਜਿਹੜੇ ਵੀ ਸਟੈਂਡ ਦਾ ਯਾਨੀ ਸਿਲਾਈ ਵਾਲੀ ਮਸ਼ੀਨ 'ਤੇ ਸਟੈਂਡ ਵਾਲੀ 'ਤੇ ਪੈਰ ਚਲਾ ਕੇ ਕੰਮ ਕਰਦੇ ਆ ਨਾ, ਉਹਨਾਂ ਦੇ ਗੋਡੇ ਵੀ ਨਹੀਂ ਦੁਖਦੇ ਹੁੰਦੇ। ਬਹੁਤ ਘੱਟ ਹੋਊਗਾ, ਕੋਈ ਹੋਊਗਾ ਸੌ 'ਚੋਂ ਇੱਕ ਜਿਹਦੇ ਗੋਡੇ ਦੁਖਣਗੇ, ਨਹੀਂ ਤਾਂ ਨਹੀਂ ਦੁਖਣਗੇ। ਤੁਸੀਂ ਇਹ ਕੰਮ ਜ਼ਰੂਰ ਕਰਨਾ ਆ।
ਬਾਕੀ ਆਪਣੇ ਘਰ ਦੇ ਕੰਮ ਹੱਥੀਂ ਜ਼ਰੂਰ ਕਰਨੇ ਚਾਹੀਦੇ ਆ, ਜਿੱਦਾਂ ਮਤਲਬ ਆਟਾ ਆ, ਤੁਸੀਂ ਉਹ ਵੀ ਬੈਠ ਕੇ ਗੁੰਨੋ, ਹਨਾ। ਜੇ ਹੋ ਸਕਦਾ ਹੁਣ ਭਾਂਡੇ ਵੀ ਇੱਕ ਤਾਂ ਉਹ ਵੀ ਧੋਣ ਕਹਿ ਦਿੰਦੇ ਖੜ੍ਹੇ ਹੋ ਕੇ ਧੋਣੇ ਆ, ਤੇ ਉਹ ਵੀ ਬੜਾ ਇੱਕ ਪੰਗਾ। ਅੱਗੇ ਬੁੜੀਆਂ ਬਹਿ ਕੇ ਭਾਂਡੇ ਮਾਂਜਦੀਆਂ ਹੁੰਦੀਆਂ ਸੀ, ਕਿਤੇ ਸਵਾਹ ਦੇ ਨਾਲ ਕੱਪੜੇ ਧੋਣੇ, ਬੜੇ ਕੰਮ ਹੁੰਦੇ ਸੀ। ਪਰ ਤੁਸੀਂ ਇਹ ਜਿਹੜੀ ਕਸਰਤ ਹੈ ਨਾ ਇਹ ਵਾਲੀ, ਇਹ ਜ਼ਰੂਰ ਕਰਨੀ ਆ। ਜੇ ਨਹੀਂ ਵੀ ਤੁਹਾਡੇ ਕੋਲ ਸਟੈਂਡ ਹੈਗਾ ਤਾਂ ਤੁਸੀਂ ਬੈਠੇ ਬੈਠੇ ਹੋ ਸਕੇ ਆਪਣੇ ਇਹਨਾਂ ਹੱਥਾਂ 'ਤੇ ਇਸ ਤਰ੍ਹਾਂ ਭਾਰ ਦੇ ਕੇ ਨਾ, ਇਸ ਤਰ੍ਹਾਂ ਕਰਕੇ ਇਹਨਾਂ ਨੂੰ ਤੁਸੀਂ ਇਸ ਤਰ੍ਹਾਂ ਕਰ ਕਰਨਾ ਹੈ। ਬੈਠੇ ਬੈਠੇ ਆਪਾਂ ਇੰਨਾ ਕੁ ਤਾਂ ਕੰਮ ਕਰ ਹੀ ਸਕਦੇ ਹਾਂ। ਇਸ ਤਰ੍ਹਾਂ ਇਸ ਤਰ੍ਹਾਂ ਕਰੀ ਚੱਲੋ, ਫਿਰ ਨਾ ਦੇਖੋ ਆਪਣੇ, ਫਿਰ ਇਹਨਾਂ ਨੂੰ ਇਸ ਤਰ੍ਹਾਂ ਕਰੋ, ਫਿਰ ਦੂਸਰੇ ਦੂਸਰੀ ਸਾਈਡ ਕਰੋ। ਤੁਸੀਂ ਹਰ ਜੋ ਵੀ ਕਰਦੇ ਆ ਉਹਨੂੰ ਜੇ ਇੱਕ ਵਾਰੀ ਇਸ ਤਰ੍ਹਾਂ ਮਤਲਬ ਚੱਕਰ ਲਗਾਇਆ ਪੈਰਾਂ ਦਾ, ਮੁੜ ਕੇ ਦੂਸਰੀ ਸਾਈਡ ਜ਼ਰੂਰ ਲਗਾਉਣਾ ਆ। ਜਿੰਨੀ ਵਾਰੀ ਤੁਸੀਂ ਇਸ ਤਰ੍ਹਾਂ ਪੈਰਾਂ ਨੂੰ ਘੁਮਾਇਆ, ਉਨੀ ਵਾਰੀ ਇਸ ਤਰ੍ਹਾਂ ਘੁਮਾਉਣਾ, ਇਹ ਜ਼ਰੂਰੀ ਹੁੰਦਾ ਆ। ਤੇ ਤੁਸੀਂ ਇਹ ਕਰਕੇ ਦੇਖੋ, ਤੁਹਾਡੇ ਗੋਡੇ ਜਿਹੜੇ ਆ ਜ਼ਰੂਰ ਠੀਕ ਹੋ ਜਾਣਗੇ। ਜੇ ਨਹੀਂ ਵੀ ਹੈਗਾ ਤੁਹਾਡੇ ਕੋਲ ਮਸ਼ੀਨ ਦਾ ਸਟੈਂਡ ਨਹੀਂ ਹੈਗਾ, ਤੁਸੀਂ ਇਸ ਤਰ੍ਹਾਂ ਬੈਠ ਜਾਓ, ਇਸ ਤਰ੍ਹਾਂ ਬੈਠ ਕੇ ਤਾਂ ਆਪਣੇ ਆਹ ਦੇਖੋ ਇਸ ਤਰ੍ਹਾਂ ਬਹਿ ਗਈ ਆ, ਆਪਣੀ ਢੂਈ ਨੂੰ ਬਿਲਕੁਲ ਸਿੱਧਾ ਰੱਖਣਾ ਆਪਾਂ ਤੇ ਇਸ ਤਰ੍ਹਾਂ ਪੈਰਾਂ ਨੂੰ ਇਸ ਤਰ੍ਹਾਂ ਕਰੀ ਜਾਣਾ ਹੈ, ਠੀਕ ਹੈ। ਇਸ ਤਰ੍ਹਾਂ ਇਸ ਤਰ੍ਹਾਂ। ਇਹਦੇ ਨਾਲ ਕੀ ਹੁੰਦਾ ਹੈ, ਆਪਣੇ ਜਿਹੜੇ ਆ ਕਸਰਤ ਜਿਹੜੀ ਹੁੰਦੀ ਆ, ਸਾਰੀਆਂ ਨਾੜਾਂ ਜਿਹੜੀਆਂ ਆਪਣੀਆਂ ਇੱਥੋਂ ਲੈ ਕੇ ਇੱਥੋਂ ਪੈਰਾਂ ਤੱਕ ਸਾਰੀਆਂ ਨਾੜਾਂ ਨੂੰ ਖਿੱਚ ਪੈਂਦੇ ਆ, ਆਪਣੇ ਗੋਡੇ ਠੀਕ ਹੋ ਜਾਂਦੇ ਆ। ਤੁਸੀਂ ਮੇਰੇ ਕਹਿਣ ਤੇ ਜ਼ਰੂਰ ਕਰਕੇ ਦੇਖਿਓ, ਜੇ ਤੁਹਾਡੇ ਗੋਡੇ ਦੁਖਦੇ ਆ ਨਾ ਤਾਂ ਜ਼ਰੂਰ ਤੁਹਾਨੂੰ ਆਰਾਮ ਮਿਲੂਗਾ, ਜ਼ਰੂਰ ਠੀਕ ਹੋਣਗੇ। ਪਰ ਹੋਣਗੇ ਹੌਲੀ ਹੌਲੀ, ਇਹ ਨਹੀਂ ਵੀ ਇੱਕ ਦੋ ਵਾਰੀ ਕਰ ਲਿਆ ਤਾਂ ਠੀਕ ਹੋ ਜਾਣਗੇ। ਪਰ ਜੇ ਆਪਾਂ ਇੰਨੇ ਟਾਈਮ ਤੋਂ ਆਪਾਂ ਇਹਨਾਂ ਚੀਜ਼ਾਂ ਦਾ ਆਰਾਮ ਲਿਆ ਹੋਇਆ ਆ ਤੇ ਹੋਣਾ ਤੇ ਹੌਲੀ ਹੌਲੀ ਆ। ਤੁਸੀਂ ਕਰਕੇ ਜ਼ਰੂਰ ਦੇਖਿਓ, ਠੀਕ ਹੈ ਜੀ। ਹੋਰ ਤੁਸੀਂ video ਥੋੜ੍ਹੀ ਲੰਬੀ ਹੋ ਗਈ ਆ, ਮਾਫ ਕਰਨਾ ਜੀ। ਤੇ ਮੇਰੀ ਜੇ ਤੁਹਾਨੂੰ ਇਹ ਸਲਾਹ ਮੇਰੀ ਚੰਗੀ ਲੱਗੀ ਹੋਵੇ ਤੇ video ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਧੰਨਵਾਦ।